ਸਾਰੇ ਪਹੁੰਚ ਚੁੱਕੇ ਆ, ਸਾਰਿਆਂ ਦਾ ਧੰਨਵਾਦ। ਕਿਸੇ ਦਾ ਨਾਮ ਨਹੀਂ ਲਵਾਂਗਾ ਕਿਉਂਕਿ ਸਾਰੇ ਹੀ ਸਾਡੇ ਦਿਲ ਦੇ ਬਹੁਤ ਨੇੜੇ ਆ। ਇਹ ਕਿਤਾਬ ਜਿਹੜੀ ਅੱਜ ਰਿਲੀਜ਼ ਕਰ ਰਹੇ ਆ, ਇਹ ਕੋਈ ਵੱਡਾ ਮਸਲਾ ਨਹੀਂ, ਨਿੱਕਾ ਜਿਹਾ ਫੈਮਿਲੀ ਅਫੇਅਰ ਆ। ਜਿੰਨੇ ਵੀ ਮੈਂਬਰਸ ਨੇ ਆ ਕੇ ਕਿਤਾਬ ਖਰੀਦੀ ਆ, ਕੋਈ ਮੈਂ ਗਿਫਟ ਨਹੀਂ ਕੀਤੀ ਕਿਸੇ ਨੂੰ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਆਪਣੇ ਵੀਰਾਂ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਬੁੱਕ ਰਿਲੀਜ਼ ਕਰਨ ਦੇ ਵਿੱਚ ਮੇਰੇ ਸਪੈਸ਼ਲ ਜੋ ਖਾਸ ਤੌਰ ਤੇ ਦੂਰੋਂ ਦੂਰੋਂ ਪਹੁੰਚੇ ਆ। ਬੁੱਕ ਮੇਰੇ ਲਈ ਬਹੁਤ ਸਪੈਸ਼ਲ ਹੈ। ਸਪੈਸ਼ਲ ਇਸ ਕਰਕੇ ਕਿਉਂਕਿ ਬੇਸਿਕਲੀ ਜਿਹੜਾ ਸਬਜੈਕਟ ਆਫ science ਹੈ, ਇਹ ਟੋਟਲੀ ਨੈਗਲੈਕਟਡ ਹੈ। ਜਦੋਂ ਤੁਸੀਂ ਇਸ ਬੁੱਕ ਫੇਅਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਜਾਂਦੇ ਹੋ ਨਾ, ਇਸ ਜਿਹੜਾ science ਫੀਲਡ ਹੈ, ਇਹਨੂੰ ਪੂਰੀ ਤਰ੍ਹਾਂ ਨੈਗਲੈਕਟ ਕੀਤਾ ਗਿਆ ਬਾਈ ਰਾਈਟਰਸ ਆਫ ਪੰਜਾਬੀ। ਮੇਰਾ ਵੀ ਵਿਸ਼ਾ ਇੰਗਲਿਸ਼ ਹੈ ਤੇ ਪਰ ਮੈਨੂੰ ਮੇਰੇ ਟੀਚਰ ਨੇ ਇੱਕ ਨੇ ਕਿਹਾ, ਕਹਿੰਦੇ ਜੇ ਤੁਸੀਂ ਲਿਖਣਾ ਚਾਹੁੰਦੇ ਹੋ ਨਾ science ਤੇ, ਤੇ ਇੰਗਲਿਸ਼ ਦੇ ਵਿੱਚ ਲਿਖੋਗੇ ਤਾਂ ਬਹੁਤ ਹਜ਼ਾਰਾਂ ਕਿਤਾਬਾਂ ਅਵੇਲੇਬਲ ਹੈ। ਜੇ ਤੁਸੀਂ ਲਿਖਣਾ ਚਾਹੁੰਦੇ ਹੋ ਤਾਂ ਪੰਜਾਬੀ ਦੇ ਵਿੱਚ ਲਿਖੋ। ਪੰਜਾਬੀ ਦੇ ਵਿੱਚ ਬੜਾ ਬਲੀਕ, ਬੜਾ ਮੱਧਮ ਜਿਹਾ ਇੱਕ ਸੀਨ ਹੈ ਰਿਗਾਰਡਿੰਗ ਬੁੱਕਸ। ਸੋ ਮੈਂ ਪਹਿਲੀ ਆਪਣੀ ਕਿਤਾਬ ਲਿਖੀ ਫਰੋਮ ਨਿਊਟਨ ਟੂ ਹਿੱਗਸ ਬੋਸਨ। ਉਹਦੇ 'ਚ ਨਿਊਟਨ ਤੋਂ ਲੈ ਕੇ ਆਪਾਂ ਹਿੱਗਸ ਬੋਸਨ ਤੱਕ ਜਿਹੜੇ ਦਸ ਵੱਡੇ ਸਾਇੰਟਿਸਟ ਹੋਏ ਆ ਦੁਨੀਆ ਦੇ, ਉਹਨਾਂ ਦੀ ਲਾਈਫ ਦਾ ਸਫ਼ਰ ਆਪਾਂ ਸਾਰਾ ਇੱਥੇ ਲਿਖਿਆ ਸੀ। ਬੁੱਕ ਨੂੰ ਕਿੰਨਾ ਹੁੰਗਾਰਾ ਮਿਲਿਆ ਉਹ ਜਾਂ ਮੈਂ ਜਾਣਦਾ ਜਾਂ ਪਬਲਿਸ਼ਰ ਜਾਣਦੇ ਆ, ਕਿਉਂਕਿ ਇਹਨਾਂ ਨੇ ਸੇਲ ਕਰਨੀ ਆ। ਉੱਤੇ ਮੇਰਾ ਫੋਨ ਨੰਬਰ ਲਿਖਿਆ। ਮੈਨੂੰ ਫੀਡਬੈਕ ਜ਼ਰੂਰ ਆਉਂਦੀ ਹੁੰਦੀ ਸੀ। ਮੈਨੂੰ ਦੂਜੇ ਕੁ ਦਿਨ ਕਦੇ ਫੋਨ ਆ ਜਾ ਕਰੇ, ਕਦੇ WhatsApp ਤੇ ਮੈਸੇਜ ਆ ਜਾ ਕਰੇ ਕਿ ਇਹ ਬੁੱਕ ਦੀ ਬਹੁਤ ਕਮੀ ਸੀ, ਇਹ ਬੁੱਕ ਦੀ ਬਹੁਤ ਲੋੜ ਸੀ। ਮੈਨੂੰ ਅੱਛਾ ਲੱਗਿਆ। ਸਿੰਪਲ, ਕੋਈ ਬਾਹਲੀ ਵੱਡੀ ਭਾਵਨਾ ਨਹੀਂ ਇਹਦੇ ਨਾਲ ਜੁੜੀ। ਜਿੰਨੀ ਕਿ ਇਹਨਾਂ ਨੇ ਕਿਤਾਬ ਛਾਪੀ ਸੀਗੀ, ਉਹ ਸਾਰੀ ਵਿਕ ਗਈ। ਹੁਣ ਸਾਡੀ ਉਹ ਸੈਕੰਡ ਐਡੀਸ਼ਨ ਬੁੱਕ ਜਿਹੜੀ ਹੈਗੀ ਆ, ਅਸੀਂ ਦੁਬਾਰਾ ਉਹਨੂੰ ਪੇਪਰ ਬੈਕ ਕਰਕੇ ਛਾਪਿਆ। ਬੁੱਕ ਮੈਂ ਆਪਦਾ ਵੱਡਾ ਪਲਾਨ ਕੋਈ ਨਹੀਂ, ਮੈਂ ਤਿੰਨ ਬੁੱਕਸ ਕੱਢਣੀਆਂ science ਤੇ। This is second. ਇਸ ਤੋਂ ਬਾਅਦ ਇੱਕ ਥਰਡ ਬੁੱਕ ਹੈ, ਉਹ ਵੀ ਤੁਹਾਡੇ ਜ- ਬਹੁਤ ਜਲਦ ਤੁਹਾਡੇ ਅੱਗੇ ਪੇਸ਼ ਕਰ ਦਾਂਗੇ। ਉਹਦੇ 'ਚ ਅਸੀਂ ਜ਼ਿਆਦਾ ਸਮਾਂ ਨਹੀਂ ਲਾਉਣਾ। ਉਹ ਹੋਊਗੀ From Galileo to String Theory. ਇਹਦੇ ਨਾਲ ਪਿਛਲੇ ਪੰਜ ਸੌ ਸਾਲ ਦਾ ਜੋ ਫਿਜ਼ਿਕਸ ਦਾ ਹਿਸਟਰੀ ਹੈ, ਇਤਿਹਾਸ ਹੈ, ਉਹ ਸਾਰਾ ਅਸੀਂ ਟੋਟਲੀ ਕਵਰ ਕਰ ਦਾਂਗੇ। ਉਹਦੇ ਵਿੱਚ ਕੁਝ ਨਹੀਂ ਛੱਡਿਆ ਜਾਊਗਾ। ਨਿਊਟਨ ਤੋਂ ਲੈ ਕੇ, ਨਿਊਟਨ ਤੋਂ ਵੀ ਪਿੱਛੇ ਜਾਈਏ, ਗਲੀਲੀਓ ਤੋਂ ਲੈ ਕੇ ਸਟਰਿੰਗ ਥਿਊਰੀ ਜਿਹੜੀ ਹਜੇ ਡਿਵੈਲਪਮੈਂਟ ਦੀ ਸਟੇਜ ਦੇ ਵਿੱਚ ਹੈ, ਉੱਥੋਂ ਤੱਕ, including dark matter, dark energy, black hole, ਸਾਰਾ ਕੁਝ ਤੁਹਾਨੂੰ ਬਿਲਕੁਲ ਸਰਲ ਪੰਜਾਬੀ ਦੇ ਵਿੱਚ ਸਮਝਾਇਆ ਜਾਊਗਾ, ਜਿਸ ਤਰ੍ਹਾਂ ਤੁਸੀਂ ਉਹ ਚਾਹੁੰਦੇ ਹੁੰਦੇ ਹੋ। ਮੈਨੂੰ ਅੱਛੀ ਫੀਡਬੈਕ ਜਿਹੜੀ ਮਿਲੀ, ਪਹਿਲਾਂ ਤਾਂ ਫਸਟ ਡੇ ਬੁੱਕ ਜਿਹੜੀ ਮਿਲੀ, ਇੱਥੋਂ ਹੀ ਆਪਣੀ ਸੇਲ ਹੀ ਹੋਈ ਸੀ ਨਾ, ਇਸੇ ਬਰਜਿੰਦਰਾ ਕਾਲਜ ਦਾ, ਇਸੇ ਮੰਚ ਦਾ ਇੱਕ ਕੋਈ ਵਲੰਟੀਅਰ ਹੈ ਜਗਦੀਪ, ਜਗਦੀਪ ਨੇ ਉਹ ਬੁੱਕ ਪੜ੍ਹੀ ਤੇ ਜਗਦੀਪ ਨੇ ਰਿਵਿਊ ਥਰਡ ਡੇ ਲਿਖਤਾ। ਮੈਂ ਕਿਹਾ ਤੂੰ ਇੰਨੀ ਫਾਸਟ ਰਿਵਿਊ ਕਿਵੇਂ ਲਿਖਤਾ? ਕਹਿੰਦਾ ਸਰ, ਮੈਂ ਨਾ ਇਹ ਬੁੱਕ ਚੱਕੀ, ਪਹਿਲਾ ਚੈਪਟਰ ਪੜ੍ਹਿਆ, ਉਸ ਤੋਂ ਬਾਅਦ ਮੈਥੋਂ ਰਿਹਾ ਨਾ ਗਿਆ।
ਕਹਿੰਦਾ ਕੰਟੀਨਿਊਟੀ ਦੇ ਵਿੱਚ ਮੈਂ ਦਸੇ ਚੈਪਟਰ ਪੜ੍ਹ ਕੇ ਰਿਵਿਊ ਲਿਖ ਰਿਹਾ। ਤੇ ਉਹਨੇ ਤੀਜੇ ਦਿਨ ਹੀ ਬੁੱਕ ਦਾ ਬਹੁਤ ਅੱਛਾ ਰਿਵਿਊ ਦਿੱਤਾ। ਉਹ ਇਹਨਾਂ ਨੇ ਆਟਮ ਆਰਟ ਦੇ ਉੱਪਰ ਛਾਪਿਆ ਵੀ within third day of the release. ਹਾਲਾਂਕਿ ਮੈਂ ਪਹਿਲਾਂ ਵੀ ਬੁੱਕ ਕਈਆਂ ਤੋਂ ਪੜ੍ਹਾਈ ਸੀ ਵੀ ਇਹ ਚੱਲਣ ਲਾਇਕ ਹੈ ਕਿ ਨਹੀਂ, ਪਤਾ ਨਹੀਂ ਗੱਡੀ ਕਿੰਨੀ ਕੁ ਤੱਕ ਤੁਰੂਗੀ, ਕਿਉਂਕਿ ਮੈਂ ਵੇਖਿਆ ਬੁੱਕਸ ਆਪਾਂ ਛਪਾ ਲੈਂਦੇ ਹਾਂ, ਕਈ ਵਾਰੀ ਉਹ ਉੱਥੇ ਹੀ ਦਮ ਤੋੜ ਦਿੰਦੀਆਂ, ਪਰ ਬੁੱਕ ਅੱਗੇ ਜਾ ਰਹੀ ਹੈ। ਮੈਨੂੰ ਵੱਡੀ ਖੁਸ਼ੀ ਹੈ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਮੈਨੂੰ ਫੋਨ ਆਇਆ, ਕੈਨੇਡਾ ਤੋਂ ਮੈਨੂੰ ਫੋਨ ਆ ਰਿਹਾ, ਅਮਰੀਕਾ ਤੋਂ ਮੈਨੂੰ ਫੋਨ ਆ ਰਿਹਾ, ਵੱਡੀਆਂ ਵੱਡੀਆਂ ਥਾਵਾਂ ਤੋਂ ਫੋਨ ਆ ਰਹੇ ਆ। ਮੈਨੂੰ ਟੋਰਾਂਟੋ ਨੌਂ ਨੌਂ ਜ਼ੀਰੋ ਸੱਤ ਇਹੋ ਜਿਹਾ ਕੋਈ ਐਫ ਐਮ ਚੈਨਲ ਆ, ਉਹਨਾਂ ਨੇ ਮੈਨੂੰ ਇਨਵਾਈਟ ਵੀ ਕੀਤਾ। ਉਹ ਖੁਦ ਜਿਹੜਾ ਸਰਦਾਰ ਹੈ ਜਿਹਨੇ ਉਹ ਸ਼ੋਅ ਦੋ ਘੰਟੇ ਦਾ ਮਾਰਨਿੰਗ ਟੋਰਾਂਟੋ ਚਲਾਉਂਦਾ, ਉਹਨੇ ਮੈਨੂੰ ਖੁਦ ਇਨਵਾਈਟ ਕੀਤਾ, ਕਹਿੰਦਾ ਸ਼ੋਅ ਦੇ ਵਿੱਚ ਤੇਰੀ ਪੂਰੀ ਟਾਕ ਰੱਖਣੀ ਹੈ। ਉਹ ਹੁਣ ਕੁਝ ਦਿਨਾਂ ਦੇ ਵਿੱਚ ਉਸ ਟਾਕ ਨੂੰ ਕਰੂਗਾ। ਉਹ ਖੁਦ ਇੰਡੀਆ ਆਇਆ, ਬੁੱਕ ਇਹਨਾਂ ਤੋਂ ਖਰੀਦੀ, ਪੜ੍ਹ ਕੇ ਗਿਆ। ਮੈਂ ਬੁੱਕਸ ਕਿਸੇ ਨੂੰ ਵੀ ਡਿਸਟ੍ਰੀਬਿਊਟ ਨਹੀਂ ਕੀਤੀਆਂ, ਮੇਰੇ ਸਾਰੇ ਦੋਸਤ ਬੈਠੇ ਆ, ਖਰੀਦੀਆਂ। ਇਹੀ ਬੁੱਕ ਦਾ ਐਕਚੁਅਲ ਮਕਸਦ ਹੁੰਦਾ। ਜੇ ਅਸੀਂ ਬੁੱਕ ਲੈ ਕੇ ਫ੍ਰੀ ਦੇ ਵਿੱਚ ਵੰਡਣੀ ਹੈ, ਉਹ ਤੁਸੀਂ ਵੀ ਰੱਖ ਲਓ, ਤੁਸੀਂ ਵੀ ਰੱਖ ਲਓ, ਉਹ ਤੁਹਾਨੂੰ ਉਹੋ ਜਿਹੇ ਰੀਡਰਸ ਨਹੀਂ ਮਿਲਦੇ, ਉਹ ਤੁਹਾਨੂੰ ਉਹੋ ਜਿਹੀ ਆਡੀਅੰਸ ਨਹੀਂ ਮਿਲਦੀ ਜਿਹੋ ਜਿਹੀ ਤੁਸੀਂ ਚਾਹੁੰਦੇ ਹੁੰਦੇ ਹੋ। ਮੇਰਾ ਮਕਸਦ ਸੀਗਾ ਬੁੱਕ ਹੈ, ਬੁੱਕ ਬੜਾ ਇੱਕ ਮੇਰੇ ਲਈ ਬੜਾ ਇੱਕ ਸੀਕ੍ਰੇਟ ਚੀਜ਼ ਹੈ, ਇੱਕ ਪਵਿੱਤਰ ਚੀਜ਼ ਹੈ। ਲਾਇਬ੍ਰੇਰੀ ਮੇਰੇ ਲਈ ਮੰਦਰ ਤੋਂ ਘੱਟ ਨਹੀਂ। ਉਵੇਂ ਮੈਂ ਇਸ ਬੁੱਕ ਨੂੰ ਸੀਰੀਅਸਨੈਸ ਦੇ ਵਿੱਚ ਪੂਰਾ ਦੁਬਾਰਾ ਲਿਖਿਆ। ਇਸ ਬੁੱਕ ਬਾਰੇ ਥੋੜਾ ਜਿਹਾ ਦੱਸੂਗਾ। ਕੁਆਂਟਮ ਥਿਊਰੀ ਦੁਨੀਆ ਦੀ ਸਭ ਤੋਂ ਜਿਹੜੀ ਮੁਸ਼ਕਲ ਕਹੀ ਜਾਣ ਵਾਲੀ ਥਿਊਰੀ ਹੈ। ਸਾਇੰਸ ਦੇ ਇੱਥੇ ਐਕਸਪਰਟ ਬੈਠੇ ਬੈਠੇ ਨੇ ਤੇ ਡਾਕਟਰ ਭਾਵਨ ਉੱਪਲ ਹੈ, ਫਿਜ਼ਿਕਸ ਦੇ ਪ੍ਰੋਫੈਸਰ ਨੇ। ਇਹਨਾਂ ਨੇ ਪੀ ਐਚ ਡੀ ਜਨੀਵਾ ਤੋਂ ਕੀਤੀ ਹੈ, ਲਾਰਜ ਹੈਡਰੋਨ ਕੋਲਾਈਡਰ ਦੇ ਵਿੱਚ ਰਹਿ ਕੇ ਕੀਤੀ ਹੈ ਜਨੀਵਾ ਤੋਂ, ਸਰਨ ਦੇ ਵਿੱਚ ਇਹ ਉੱਥੇ ਸੱਤ ਸਾਲ ਲਾ ਕੇ ਆਏ ਆ। ਹੁਣ ਇਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨੇ ਫਿਜ਼ਿਕਸ ਦੇ। ਮੈਨੂੰ ਪਤਾ ਇਹ ਟਫੈਸਟ ਜੌਬ ਹੈ। ਇਹਨਾਂ ਨਾਲ ਵੀ ਮੈਂ ਇਹਨਾਂ ਨਾਲ ਕਈ ਵਾਰੀ ਡਿਸਕਸ ਕਰਦਾ ਹੁੰਦਾ, ਕਿਉਂਕਿ ਜਿਹੜਾ ਹੁਣ ਸਾਡਾ ਨਵਾਂ ਟੌਪਿਕ ਹੈ ਨਾ ਕੁਆਂਟਮ, ਕੁਆਂਟਮ ਇੱਕ ਬਿਲਕੁਲ ਡਿਫਰੈਂਟ ਯੂਨੀਵਰਸ ਹੈ ਉਸ ਬ੍ਰਹਿਮੰਡ ਨਾਲੋਂ ਜੋ ਅਸੀਂ ਦੇਖਿਆ, ਜੋ ਅਸੀਂ ਡੇਲੀ ਦੇਖਦੇ ਹਾਂ ਨਾ, ਇਸ ਤੋਂ ਬਿਲਕੁਲ ਆਲ ਟੂਗੇਦਰ ਡਿਫਰੈਂਟ ਯੂਨੀਵਰਸ ਹੈ। ਇਹ ਇੰਨਾ ਕੁ ਮਾਈਨਿਊਟ ਹੈ ਬਈ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ ਸੀ ਅੱਜ ਤੋਂ ਸੌ ਸਾਲ ਪਹਿਲਾਂ ਕਿ ਕੁਆਂਟਮ ਬਾਰੇ ਕੁਝ ਲਿਖਿਆ ਜਾਊਗਾ, ਕੁਆਂਟਮ ਬਾਰੇ ਕੋਈ ਰਿਸਰਚ ਹੋਊਗੀ, ਕਿਉਂਕਿ ਇਹੋ ਜਿਹੀਆਂ ਸਾਡੇ ਕੋਲ ਫੈਸਿਲਿਟੀਜ਼ ਅਵੇਲੇਬਲ ਹੀ ਨਹੀਂ ਸੀ। ਕਿਵੇਂ ਹੋਈਆਂ ਇਹ? ਮੇਰੇ ਖਿਆਲ ਦੁਨੀਆ ਦੇ ਸਭ ਤੋਂ ਬ੍ਰਿਲੀਅੰਟ ਮਾਈਂਡ ਇੱਕ ਜਗ੍ਹਾ ਬੈਠੇ, ਉਹਨਾਂ ਨੇ ਇੱਕ ਟੀਮ ਵਰਕ ਦੇ ਵਿੱਚ ਕੰਮ ਕੀਤਾ ਤਾਂ ਕੁਆਂਟਮ ਫਿਜ਼ਿਕਸ ਦਾ ਜਨਮ ਹੋਇਆ। ਇਸ ਚੈਪਟਰ ਦੇ ਵਿੱਚ ਤੁਹਾਨੂੰ ਇੱਕ ਫੋਟੋ ਮਿਲੂਗੀ, ਉਹਦੇ ਵਿੱਚ ਉਨੱਤੀ ਸਾਇੰਟਿਸਟਸ ਹੈ, ਉਹ ਉੱਨੀ ਸੌ ਸਤਾਈ ਦੀ ਸੋਲਵੇ ਕਾਨਫਰੰਸ ਦੇ ਵਿੱਚ ਬੈਠੇ ਆ। ਉਹ ਉਨੱਤੀ ਚੋਂ ਸਤਾਰਾਂ ਬੰਦੇ ਨੋਬਲ ਪ੍ਰਾਈਜ਼ ਵਿਨਰਸ ਹੈ, ਠੀਕ ਹੈ ਨਾ ਜੀ? ਕੁਆਂਟਮ ਥਿਊਰੀ ਦੇ ਉੱਪਰ ਸੌ ਤਕਰੀਬਨ ਨੋਬਲ ਪ੍ਰਾਈਜ਼ਸ ਮਿਲ ਚੁੱਕੇ ਆ। ਮੈਂ ਇਹਦੇ ਵਿੱਚ ਪੂਰਾ ਤੁਹਾਨੂੰ ਜ਼ਿਕਰ ਵੀ ਕੀਤਾ ਹੈਗਾ। ਕੁਆਂਟਮ ਥਿਊਰੀ ਦੇ ਨਾਲ ਰਿਲੇਟਡ ਅੱਜ ਤੱਕ ਦੋ ਸੌ ਬਾਈ ਨੋਬਲ ਪ੍ਰਾਈਜ਼ ਮਿਲਿਆ ਫਿਜ਼ਿਕਸ ਦੇ ਵਿੱਚ, ਤਕਰੀਬਨ ਸੌ ਕੁਆਂਟਮ ਥਿਊਰੀ ਤੇ ਮਿਲੇ ਆ। ਅੱਜ ਜਦੋਂ ਰਿਸਰਚ ਹੋਈ ਕਿ ਕੁਆਂਟਮ ਦੇ ਜਿਹੜੇ ਸਾਇੰਟਿਸਟਸ ਆ ਇਹਨਾਂ ਦੀ ਕੀ ਸਟੈਂਡਿੰਗ ਹੈ, ਤੇ ਜਿਹੜਾ ਪੁਰਾਣੀ ਨਿਊਟਨ ਫਿਜ਼ਿਕਸ ਸੀ, ਉਹਦੀ ਕੀ ਸਟੈਂਡਿੰਗ ਹੈ। ਨਿਊਟਨ ਫਿਜ਼ਿਕਸ ਦੇ ਸਿਰਫ ਤਿੰਨ ਬੰਦਿਆਂ ਦਾ ਨਾਮ ਟੌਪ ਦਸ ਦੀ ਲਿਸਟ ਦੇ ਵਿੱਚ ਆਉਂਦਾ ਹੈ। ਉਹ ਬੰਦੇ ਸਿਰਫ ਨਿਊਟਨ ਹੈ, ਗਲੀਲੀਓ ਹੈ ਤੇ ਜੇਮਸ ਮੈਕਸਵੈਲ ਹੈ। ਉਸ ਤੋਂ ਬਾਅਦ ਜਿਹੜੇ ਸੱਤੋਂ ਨਾਮ ਹੈ ਨਾ, ਉਹ ਸੱਤੋਂ ਨਾਮ ਜਿਹੜੇ ਬੁੱਕ ਦੇ ਉੱਪਰ ਪਹਿਲਾ ਪੇਜ ਦੇ ਉੱਪਰ ਫੋਟੋਆਂ ਲੱਗੀਆਂ, ਉਹ ਬੰਦੇ ਆ। ਇਹ ਦੁਨੀਆ ਦੇ ਦਸ ਬੈਸਟ ਜਿਹੜੇ ਹੈਗੇ ਆ ਫਿਜ਼ਿਕਸ ਦੇ, ਆਪਣੇ ਆਪ ਦੇ ਫੀਲਡ ਦੇ ਸਭ ਤੋਂ ਮਾਹਰ ਬੰਦੇ ਆ। ਕੁਆਂਟਮ ਕੀ ਹੁੰਦਾ? ਕੁਆਂਟਮ ਇੱਕ ਸਿੰਪਲ ਜਿਹੀ ਚੀਜ਼ ਆ, ਲਾਈਟ ਦਾ ਸਭ ਤੋਂ ਛੋਟਾ ਯੂਨਿਟ ਆ, ਜਿਹਨੂੰ ਅੱਜ ਅਸੀਂ ਫੋਟੋਨ ਕਹਿੰਦੇ ਆ। Photon is quantum. ਇਹਦਾ ਪਹਿਲਾ ਨਾਮ ਜਦੋਂ ਰੱਖਿਆ ਸੀ ਮੈਕਸ ਪਲੈਂਕ ਨੇ, ਉਹਨੂੰ ਇਸ ਉਹਨੇ ਇਸ ਨੂੰ ਨਾਮ ਦਿੱਤਾ ਕੁਆਂਟਮ। ਪਰ ਜਦੋਂ ਉਹਨੇ ਖੋਜ ਕੀਤੀ ਸੀ ਨਾ, ਉਹਦੇ ਲਈ ਇੱਕ ਬੜਾ ਡੇਂਜਰਸ ਇੱਕ ਸ਼ਸ਼ੋ ਪੰਜ ਬਣ ਗਿਆ ਸੀ। ਉਹ ਕੀ ਬਣਿਆ ਸੀ? ਉਸਨੇ ਦੇਖਿਆ ਕਿ ਜੇ ਮੈਂ ਜੋ ਉਹਨੂੰ ਆਪਾਂ ਨੂੰ ਟਾਸਕ ਜਿਵੇਂ ਮਿਲਦਾ, ਉਹਨੂੰ ਟਾਸਕ ਮਿਲਿਆ ਕਿ ਐਫੀਸ਼ੀਐਂਸੀ ਕਿਵੇਂ ਵਧਾ- ਵਧਾਈ ਜਾ ਸਕਦੀ ਹੈ ਬਲਬਾਂ ਦੀ। ਉਦੋਂ ਐਡੀਸਨ ਦੀ ਕੰਪਨੀ ਬਲਬ ਬਣਾਉਂਦੀ ਸੀ, ਉਹਨੇ ਸਪਾਂਸਰ ਕਰਕੇ ਮੈਕਸ ਪਲੈਂਕ ਨੂੰ ਕਿਹਾ, ਐਫੀਸ਼ੀਐਂਸੀ ਵਧਾਉਣ ਲਈ ਰਿਸਰਚ ਕਰੋ। ਉਹ ਲਾਈਟ ਤੇ ਰਿਸਰਚ ਕਰਨ ਲੱਗ ਗਿਆ। ਲਾਈਟ ਤੇ ਰਿਸਰਚ ਕਰਦਿਆਂ ਕਰਦਿਆਂ ਜੋ ਉਸਨੇ ਖੋਜਿਆ ਨਾ, ਉਹ ਖੁਦ ਸਹਿਮ ਗਿਆ ਆਪਣੀ ਚੀਜ਼ ਨੂੰ ਦੇਖ ਕੇ ਵੀ ਇਹ ਮੈਂ ਕੀ ਖੋਜ ਬੈਠਾ। ਉਹ ਉਸਨੇ ਕੀ ਖੋਜਿਆ ਸੀ ਕਿ ਜਿਹੜੀ ਲਾਈਟ ਹੈ, ਲਾਈਟ ਦਾ ਜੋ ਕੁਆਂਟਾ, ਜਿਹੜਾ ਸਮੋਲੈਸਟ ਪਾਰਟੀਕਲ ਜਿਹਨੂੰ ਕਿਹਾ ਹੈ, ਉਹ ਜਦੋਂ ਰੇਡੀਏਸ਼ਨ ਅਮਿਟ ਕਰਦਾ ਕਿਸੇ ਵੀ ਧਾਤ ਤੇ, ਜਦੋਂ ਲਾਈਟ ਪੈਂਦੀ ਹੈ ਨਾ, ਤਾਂ ਧਾਤ ਦੇ ਵਿੱਚੋਂ ਇਲੈਕਟ੍ਰੋਨਸ ਬਾਹਰ ਨਿਕਲਦੇ ਆ। ਇਹਨੂੰ ਆਪਾਂ ਰੇਡੀਏਸ਼ਨ ਕਹਿ ਦਿੰਦੇ ਹਾਂ ਸਿੰਪਲ ਟਰਮਸ ਦੇ ਵਿੱਚ, ਠੀਕ ਹੈ ਜੀ, ਫੋਟੋ ਇਲੈਕਟ੍ਰਿਕ ਇਫੈਕਟ ਕਹਿ ਦਿੰਦੇ ਆ। ਉਹਨੇ ਜਦੋਂ ਇਸ ਚੀਜ਼ ਨੂੰ ਦੇਖਿਆ ਨਾ, ਬਲੈਕ ਬਾਡੀ ਰੇਡੀਏਸ਼ਨ ਨੂੰ ਜਾਂ ਸਿੰਪਲ ਰੇਡੀਏਸ਼ਨ ਨੂੰ, ਉਹ ਹੈਰਾਨ ਰਹਿ ਗਿਆ ਕਿ ਰੇਡੀਏਸ਼ਨ ਰੁਕ ਰੁਕ ਕੇ ਆ ਰਹੀ ਆ, ਜਦ ਕਿ ਨਿਊਟਨ ਦੀ ਸਾਰੀ ਫਿਜ਼ਿਕਸ ਹੀ ਇਸ ਚੀਜ਼ ਤੇ ਬੇਸਡ ਸੀ ਕਿ ਰੇਡੀਏਸ਼ਨ ਜਿਹੜੀ ਆ ਉਹ ਰੁਕ ਰੁਕ ਕੇ ਨਹੀਂ ਆਊਗੀ, ਉਹ ਕੰਟੀਨਿਊਅਸ ਆ, ਜਿਹਨੂੰ ਮੁਸਲਸਲ ਕਹਿ ਦਿੰਦੇ ਆਪਾਂ ਉਰਦੂ ਦੇ ਵਿੱਚ, ਉਹ ਰੇਡੀਏਸ਼ਨ ਕੰਟੀਨਿਊਅਸਲੀ ਬਾਹਰ ਆਉਣੀ ਆ। ਮੈਕਸ ਪਲੈਂਕ ਡਰ ਗਿਆ, ਕਹਿੰਦਾ ਜਾਂ ਤਾਂ ਮੈਂ ਨਿਊਟਨ ਦੇ ਲੈਵਲ ਦੀ ਕੋਈ ਮੈਂ ਵੱਡੀ ਖੋਜ ਕਰ ਬੈਠਾ ਜਿਹਦੇ ਨਾਲ ਟੋਟਲੀ ਸਾਰੀ ਫਿਜ਼ਿਕਸ ਬਦਲ ਜੂਗੀ, ਤੇ ਜਾਂ ਫਿਰ ਮੈਂ ਇਹ ਕੁਝ ਗਲਤ ਲੱਭ ਲਿਆ, ਸਮੇਂ ਨਾਲ ਨਿਊਟਨ ਵਗੈਰਾ ਸਭ ਠੀਕ ਸਾਬਤ ਹੋ ਜਾਣਗੇ ਤੇ ਮੈਂ ਗਲਤ ਸਾਬਤ ਹੋ ਜਾਊਂਗਾ। ਤੇ ਉਸ ਨੇ ਪ੍ਰਮਾਤਮਾ ਨੂੰ ਇਹ ਅਰਦਾਸ ਕੀਤੀ, ਬਹੁਤ ਪੱਕਾ ਕ੍ਰਿਸਚਨ ਸੀ ਮੈਕਸ ਪਲੈਂਕ, ਕਿ ਮੈਂ ਗਲਤ ਸਾਬਤ ਹੋਵਾਂ। ਪਰ ਨਹੀਂ, ਜੋ ਉਹਨੇ ਖੋਜ ਕੀਤੀ ਨਾ, ਪੰਜ ਸਾਲ ਬਾਅਦ ਆਇਨਸਟਾਈਨ ਨੇ ਫੋਟੋ ਇਲੈਕਟ੍ਰਿਕ ਇਫੈਕਟ ਤੇ ਉਹਦਾ ਕੁਆਂਟਾ ਯੂਜ਼ ਕਰਕੇ ਇੱਕ ਪੇਪਰ, ਰਿਸਰਚ ਪੇਪਰ ਲਿਖਿਆ, ਜਿਹਦੇ ਵਿੱਚ ਸੌ ਪਰਸੈਂਟ ਉਹਦੀ ਥਿਊਰੀ ਨੂੰ ਅਪਲਾਈ ਕੀਤਾ ਤੇ ਰਿਜ਼ਲਟ ਮਿਲੇ। ਸਾਇੰਸ ਦੇ ਵਿੱਚ ਹੋਰ ਕੁਝ ਨਹੀਂ ਹੁੰਦਾ, ਕੋਈ ਗੈਸ ਵਰਕ ਨਹੀਂ ਹੁੰਦਾ, ਕੋਈ ਕੰਜੈਕਚਰ ਤੁੱਕੇ ਨਹੀਂ ਹੁੰਦੇ। ਸਾਇੰਸ ਦੇ ਵਿੱਚ ਰਿਜ਼ਲਟ ਹੁੰਦਾ, ਮੈਥਮੈਟਿਕਸ ਹੁੰਦਾ। ਥਿਓਰੈਟੀਕਲ ਫਿਜ਼ਿਸਿਸਟ ਹੁੰਦੇ ਆ, ਇਹ ਸਾਰਾ ਮੈਥ ਦੇ ਨਾਲ ਆਪਣੀ ਸਾਰੀ ਗੱਲ ਨੂੰ ਕੰਪਲੀਟ ਕਰਦੇ ਆ। ਤੇ ਜਦੋਂ ਉਹਨਾਂ ਨੇ ਦੇਖਿਆ, ਕਹਿੰਦਾ ਇਹ ਤਾਂ ਗੱਲ ਬਿਲਕੁਲ ਕੰਪਲੀਟ ਹੈ। ਆਇਨਸਟਾਈਨ ਨੇ ਉਹਦੇ ਤੇ ਮੋਹਰ ਲਾਤੀ, ਪਰ ਯਕੀਨ ਆਇਨਸਟਾਈਨ ਨੂੰ ਵੀ ਨਹੀਂ ਸੀ ਇਸ ਚੀਜ਼ ਤੇ। ਇਹ ਉੱਨੀ ਸੌ ਗਿਆਰਾਂ ਦੇ ਵਿੱਚ ਸਾਡਾ ਅਸਲ ਹੀਰੋ ਜਿਹੜਾ ਕੁਆਂਟਮ ਦਾ ਆਇਆ, ਉਹਦਾ ਨਾਮ ਹੈ ਨੀਲਸ ਬੋਹਰ।
ਨੀਲਜ਼ ਬੋਹਰ ਨੂੰ ਇਸ ਥਿਊਰੀ ਤੇ ਇੰਨਾ ਕੁ ਭਰੋਸਾ ਸੀ ਨਾ, ਜਦੋਂ ਉਹਨੇ ਰਿਸਰਚ ਕੀਤੀ, ਉਹਨੇ ਇਸ ਨੂੰ ਫਾਊਂਡੇਸ਼ਨ ਪ੍ਰੋਵਾਈਡ ਕੀਤੀ। ਜਿੱਥੇ ਮੈਕਸ ਪਲੈਂਕ ਮੁੱਕਰ ਰਿਹਾ ਸੀ, ਉਹ ਕਹਿੰਦਾ ਨਹੀਂ, ਇਹ ਹੈ ਜੋ ਤੂੰ ਖੋਜਿਆ ਉਹ ਬਿਲਕੁਲ ਸਹੀ ਹੈ, ਤੂੰ ਸਹੀ ਹੈ, ਨਿਊਟਨ ਗਲਤ ਹੈ। ਇਹ ਗੱਲ ਬਹੁਤ ਵੱਡੀ ਸੀ ਉਸ ਸਮੇਂ ਦੇ ਵਿੱਚ ਕਹਿਣਾ ਕਿ ਨਿਊਟਨ ਗਲਤ ਹੈ। ਤੇ ਕਹਿੰਦਾ ਨਹੀਂ, ਸਮੇਂ ਨਾਲ ਤੂੰ ਸਹੀ ਸਾਬਤ ਹੋਵੇਂਗਾ। ਨੀਲਜ਼ ਬੋਹਰ ਨੇ ਰਿਸਰਚ ਅੱਗੇ ਲੈ ਕੇ ਆਂਦੀ। ਉਸ ਤੋਂ ਬਾਅਦ ਵੱਡੇ ਸਾਇੰਟਿਸਟ ਆਏ, ਹਾਈਜ਼ਨਬਰਗ ਆਇਆ, ਸ਼ੋਰਡਿੰਗਰ ਆਏ, ਤੇ ਇਹ ਥਿਊਰੀ ਸਥਾਪਿਤ ਹੁੰਦੀ ਗਈ। ਨਿਊਟਨ ਬਿਲਕੁਲ ਪੂਰੀ ਤਰ੍ਹਾਂ ਕੁਆਂਟਮ ਵਰਲਡ ਦੇ ਵਿੱਚ ਆ ਕੇ ਨਾ ਉਹਨਾਂ ਨੇ ਉਹਨੂੰ ਬੇਦਖਲ ਕਰਤਾ। ਨਿਊਟਨ ਦਾ ਕੋਈ ਵੀ ਲਾ ਕੁਆਂਟਮ ਸਿਸਟਮ ਦੇ ਵਿੱਚ ਅਪਲਾਈ ਨਹੀਂ ਹੁੰਦਾ। ਉੱਥੇ ਗ੍ਰੈਵਿਟੀ ਵੀ ਗਲਤ ਹੈ, ਨਿਊਟਨ ਦੇ ਲਾਜ਼ ਆਫ ਮੋਸ਼ਨ ਵੀ ਗਲਤ ਹੈ, ਕਿਉਂਕਿ ਸਾਡੀ ਸਾਰੀ ਜਿਹੜੀ ਸੱਭਿਅਤਾ ਅਸੀਂ ਦੇਖਦੇ ਹਾਂ ਨਾ, ਸਾਡਾ ਸਟਾਰਸ ਨੂੰ ਸਟੱਡੀ ਕਰਨਾ, ਸਾਡਾ ਬ੍ਰਹਿਮੰਡ ਨੂੰ ਸਟੱਡੀ ਕਰਨਾ, ਉਹ ਨਿਊਟਨ ਦੇ ਲਾਜ਼ ਆਫ ਮੋਸ਼ਨ ਦਾ ਦੂਸਰਾ ਲਾਅ ਹੈ, force is equal to mass into acceleration. F is equal to ma ਦੇ ਉੱਪਰ ਸਾਡੀ ਸਾਰੀ ਸਿਵਲਾਈਜੇਸ਼ਨ ਬੇਸਡ ਹੈ, ਉਹਦੇ ਉੱਪਰ ਸਾਡੀ ਮਕੈਨਿਕਸ ਸਾਰੀ ਬੇਸਡ ਹੈ। ਜਦੋਂ ਵੀ ਅਸੀਂ ਮੋਸ਼ਨ ਨੂੰ ਸਟੱਡੀ ਕਰਦੇ ਹਾਂ, ਅਸੀਂ F is equal to ma ਨੂੰ ਸੈਂਟਰ ਪੁਆਇੰਟ ਮੰਨਦੇ ਹਾਂ। ਪਰ ਜਦੋਂ ਉਹਦੇ ਨਾਲ ਐਟਮ ਦੇ ਅੰਦਰ ਜਾ ਕੇ ਦੇਖਿਆ ਤੇ ਇਲੈਕਟ੍ਰੋਨਸ ਦੇ ਮੋਸ਼ਨ ਨੂੰ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜੋ ਮਿਲਿਆ ਨਾ ਉਹ ਬੜਾ ਡੇਂਜਰਸ ਸੀ। ਉੱਥੇ F is equal to ma apply ਨਹੀਂ ਹੁੰਦਾ ਸੀ। ਉਹਦੇ ਲਈ ਫਿਰ ਸ਼ੋਰਡਿੰਗਰ ਨੂੰ ਇੱਕ ਵੱਖਰੀ ਇਕੁਏਸ਼ਨ ਤਿਆਰ ਕਰਨੀ ਪਈ, ਜਿਸ ਨੂੰ ਸ਼ੋਰਡਿੰਗਰਸ ਇਕੁਏਸ਼ਨ ਕਹਿੰਦੇ ਆ। ਉਹ ਸਾਡੀ ਕੁਆਂਟਮ ਫਿਜ਼ਿਕਸ ਦਾ ਸੈਂਟਰਲ ਪੁਆਇੰਟ ਹੈ। ਪਰ ਮੈਂ ਇਹਨੂੰ ਬੜੀ ਸਿੰਪਲ ਭਾਸ਼ਾ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਲਿਖਿਆ ਕਿ ਇਹ ਤੁਸੀਂ ਕੋਈ ਵੀ ਕੋਈ ਵੀ ਬੰਦਾ ਜਿਹੜਾ ਅੱਠਵੀਂ ਨੌਵੀਂ ਪਾਸ ਹੈ, ਉਹ ਵੀ ਪੜ੍ਹ ਲੇ ਇਹ ਚੀਜ਼ਾਂ, ਉਹ ਬੜੀ ਈਜ਼ੀਲੀ ਅੰਡਰਸਟੈਂਡ ਕਰ ਸਕੂਗਾ। ਮੇਰਾ ਇਹੀ ਮਕਸਦ ਹੈ, ਜੇ ਉਹਨਾਂ ਨੂੰ ਸਮਝ ਨਾ ਆਈ, ਮੇਰੀ ਬੁੱਕ ਬੇਕਾਰ ਹੈ। ਆਪਣਾ ਮੇਨ ਥੀਮ ਇਹ ਹੈ। ਅੱਛਾ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਹੁਣ ਜਿਵੇਂ ਮੈਂ ਬੋਲ ਰਿਹਾ, I am speaking, ਉਹਦੇ ਸਾਊਂਡ ਬਾਕਸ ਜਿਹੜਾ ਵਾਈਬ੍ਰੇਟ ਕਰ ਰਿਹਾ, ਸਪੀਕਰ ਦਾ ਸਾਊਂਡ ਬਾਕਸ ਵਾਈਬ੍ਰੇਟ ਕਰ ਰਿਹਾ ਨਾ, ਉਹਦੇ 'ਚ ਜਿਹੜਾ ਪਾਰਟੀਕਲ ਵਾਈਬ੍ਰੇਟ ਕਰ ਰਿਹਾ, ਤੁਸੀਂ ਮਹਿਸੂਸ ਕਰ ਰਹੇ ਹੋਵੋਗੇ ਕਿੰਨੇ ਕਰੋੜਾਂ ਪਾਰਟੀਕਲਸ ਵਾਈਬ੍ਰੇਟ ਕਰ ਰਹੇ ਆ ਮੇਰੀ ਇੱਕ ਸਾਊਂਡ ਤੇ। ਇੱਕ ਸਿੰਗਲ ਪਾਰਟੀਕਲ ਜਿਹੜਾ ਵਾਈਬ੍ਰੇਟ ਕਰ ਰਿਹਾ ਨਾ, ਉਹ ਆਈਸੋਲੇਸ਼ਨ 'ਚ ਨਹੀਂ ਵਾਈਬ੍ਰੇਟ ਕਰ ਰਿਹਾ, ਉਹ ਇਕੱਲਾ ਨਹੀਂ ਵਾਈਬ੍ਰੇਟ ਕਰ ਰਿਹਾ। ਹਰ ਪਾਰਟੀਕਲ ਦਾ ਇੱਕ ਐਸੋਸੀਏਟਿਡ ਪਾਰਟੀਕਲ ਹੈ, ਜਿਹੜਾ ਬਿਗ ਬੈਂਗ ਵੇਲੇ ਤੋਂ, ਜਦੋਂ ਧਰਤੀ ਬਣੀ ਸੀ, ਬ੍ਰਹਿਮੰਡ ਬਣਿਆ ਸੀ, ਗਲੈਕਸੀਜ਼ ਬਣੀਆਂ ਸੀ, ਉਦੋਂ ਪਾਰਟੀਕਲ ਟਵਿੰਸ ਦੇ ਵਿੱਚ ਬਣੇ ਸੀ, ਉਹ ਸੈਪਰੇਟ ਹੁੰਦੇ ਗਏ। ਕੋਈ ਕਿਸੇ ਗਲੈਕਸੀ ਚਲਾ ਗਿਆ, ਕੋਈ ਕਿਸੇ ਗਲੈਕਸੀ ਚਲਾ ਗਿਆ, ਕੋਈ ਇੰਟਰਗੈਲੈਕਟਿਕ ਸਪੇਸ ਚਲਾ ਗਿਆ। ਕੋਈ ਬ੍ਰਹਿਮੰਡ ਦੇ ਇਸ ਕੋਨੇ ਤੇ ਹੋਣਾ, ਕੋਈ ਬ੍ਰਹਿਮੰਡ ਦੇ ਦੂਜੇ ਕੋਨੇ ਤੇ ਹੋਣਾ। ਪਰ ਜਦੋਂ ਉਹ ਪਾਰਟੀਕਲ ਵਾਈਬ੍ਰੇਟ ਕਰੂਗਾ ਨਾ, ਉਹਦਾ ਕੋਰਸਪੋਂਡਿੰਗ ਪਾਰਟੀਕਲ, ਚਾਹੇ ਉਹ ਕਰੋੜਾਂ ਕਰੋੜਾਂ ਪ੍ਰਕਾਸ਼ ਵਰਸ਼, ਲਾਈਟ ਇਅਰਸ ਦੂਰ ਸਾਡੇ ਤੋਂ ਬੈਠਾ, ਇਮੀਡੀਏਟਲੀ ਜੇ ਇਹ ਸਪਿਨ ਡਾਊਨ ਆ, ਉਹ ਸਪਿਨ ਅਪ ਕਰ ਜੂਗਾ। ਇਸ ਗੱਲ ਤੇ ਆਇਨਸਟਾਈਨ ਨੂੰ ਬਹੁਤ ਜ਼ਿਆਦਾ ਇਤਰਾਜ਼ ਸੀ। ਕਹਿੰਦਾ ਇਹ ਮੈਸੇਜ ਕਿਵੇਂ ਪਹੁੰਚਿਆ ਇੱਕ ਇਨਸਟੈਂਟ ਦੇ ਵਿੱਚ? ਇਹ ਟਰੂ ਹੈ। ਇਹਨੂੰ ਅਸੀਂ ਕੁਆਂਟਮ ਦੇ ਵਿੱਚ ਕੁਆਂਟਮ ਇੰਟੈਂਗਲਮੈਂਟ ਕਹਿੰਦੇ ਹਾਂ। ਇਹ ਬਹੁਤ ਵੱਡਾ ਫੀਚਰ ਹੈ। ਇਹਦੇ ਤੇ ਆਇਨਸਟਾਈਨ ਨੇ ਸਾਇੰਸ ਛੱਡਤੀ ਸੀ ਕਿ ਮੈਂ ਸਾਇੰਸ ਤੇ ਬਲੀਵ ਨਹੀਂ ਕਰਦਾ ਜੇ ਇੰਟੈਂਗਲਮੈਂਟ ਸਹੀ ਹੈ। ਤੁਹਾਨੂੰ ਇਹ ਜਾਣ ਕੇ ਇੱਕ ਬੜੀ ਹੈਰਾਨੀ ਹੋਊਗੀ ਕਿ ਦੋ ਹਜ਼ਾਰ ਬਾਈ ਦਾ ਤਿੰਨ ਬੰਦਿਆਂ ਨੂੰ ਜਿਨ੍ਹਾਂ ਨੂੰ ਨੋਬਲ ਪ੍ਰਾਈਜ਼ ਮਿਲਿਆ ਨਾ ਫਿਜ਼ਿਕਸ ਦਾ, ਐਂਟਨ ਜ਼ੀਲਿੰਗਰ ਹੈ, ਅਲੇਨ ਆਸਪੈਕਟ ਹੈ, ਇਹ ਤਿੰਨ ਬੰਦਿਆਂ ਦਾ ਟੀਮ ਹੈ। ਤਿੰਨਾਂ ਨੂੰ ਕੁਆਂਟਮ ਐਂਟੈਂਗਲਮੈਂਟ ਸਹੀ ਸਾਬਤ ਕਰਨ ਦੇ ਕਰਕੇ ਨੋਬਲ ਪ੍ਰਾਈਜ਼ ਦਿੱਤਾ ਹੈ। ਉਹਨਾਂ ਨੇ ਉੱਨੀ ਸੌ ਦੋ ਹਜ਼ਾਰ ਬਾਈ ਦੇ ਵਿੱਚ ਸਾਬਤ ਕੀਤਾ ਕਿ ਆਇਨਸਟਾਈਨ ਗਲਤ ਸੀ ਤੇ ਨੀਲ ਬੋਹਰ ਸਹੀ ਹੈ। ਕੁਆਂਟਮ ਐਂਟੈਂਗਲਮੈਂਟ ਐਡਾ ਵੱਡਾ ਕਨਸੈਪਟ ਹੈ। ਸੋ ਇਹ ਸਾਰੇ ਕਨਸੈਪਟ ਮੈਂ ਤੁਹਾਨੂੰ ਨਾ ਅਪ ਟੂ ਡੇਟ ਕਰਕੇ ਦੋ ਹਜ਼ਾਰ ਬਾਈ ਤੱਕ ਸਾਰੇ ਸਮਝਾਤੇ ਇਸ ਬੁੱਕ 'ਚ। ਜਿਹੜਾ ਪੜੂਗਾ, ਮੇਰਾ ਵਿਸ਼ਵਾਸ ਹੈ, ਕੁਆਂਟਮ ਥਿਊਰੀ ਉਹਨੂੰ ਬਿਲਕੁਲ ਕਲੀਅਰਲੀ ਸਮਝ ਆ ਜਾਊਗੀ। ਕੁਆਂਟਮ ਕੀ ਹੁੰਦਾ? ਲਾਈਟ ਦਾ ਸਭ ਤੋਂ ਛੋਟਾ ਪਾਰਟੀਕਲ। ਪਰ ਇਹ ਇਕੱਲੇ ਲਾਈਟ ਤੇ ਨਹੀਂ ਖੜੀ, ਲਾਈਟ ਤੋਂ ਇਹ ਸਟਾਰਟ ਹੋਇਆ ਸੀ, ਸਟਾਰਟ ਹੁੰਦੇ ਹੋਏ ਐਟਮ ਤੇ ਆ ਗਈ। ਅਠਾਰਾਂ ਸੌ ਤੀਹ ਚ ਜਦੋਂ ਜੌਨ ਡਾਲਟਨ ਨੇ ਐਟਮ ਲੱਭਿਆ, ਉਹ ਕਹਿੰਦਾ ਸੀ ਐਟਮ ਦਾ ਮਤਲਬ ਕੀ ਹੁੰਦਾ? ਜਿਹਨੂੰ ਹੋਰ ਤੋੜਿਆ ਨਹੀਂ ਜਾ ਸਕਦਾ, that which cannot be broken further। ਇਹ ਐਟਮ ਦਾ ਕਲਾਸੀਕਲ ਨੇਮ ਹੈ। ਉਹ ਕਹਿੰਦਾ ਕਿਉਂ ਨਹੀਂ ਤੋੜਿਆ ਜਾ ਸਕਦਾ? ਜੇ ਜੇ ਥੌਮਸਨ ਨੇ ਇਹਦੇ ਵਿੱਚ ਇੱਕ ਨੈਗੇਟਿਵ ਚਾਰਜ ਲੱਭਤਾ, ਅੱਗੋਂ ਜਾ ਕੇ ਉਸ ਨੈਗੇਟਿਵ ਚਾਰਜ ਦਾ ਨਾਮ ਪਿਆ ਇਲੈਕਟ੍ਰੋਨ। ਇਲੈਕਟ੍ਰੋਨ ਤੋਂ ਅੱਗੋਂ ਜਿਹੜੇ ਹੈਗੇ ਆ, ਫਿਰ ਇਹਦੇ ਵਿੱਚ ਪ੍ਰੋਟੋਨਸ ਲੱਭੇ, ਇਹਦਾ ਨਿਊਕਲੀਅਸ ਲੱਭਿਆ। ਇਹ ਬਹੁਤ ਨਵਾਂ ਬ੍ਰਹਿਮੰਡ ਹੈ ਜਿਹਦੇ ਤੇ ਸਾਡੇ ਲਾਜ਼ ਨਹੀਂ। ਇਹਦੇ ਨਾਲ ਸਾਇੰਟਿਸਟਸ ਦੀ ਇੱਕ ਗੱਲ ਧਾਰਨਾ ਬਿਲਕੁਲ ਖਤਮ ਹੋ ਗਈ ਕਿ ਅਸੀਂ ਯੂਨੀਵਰਸ ਨੂੰ ਸਮਝ ਲਿਆ, ਅਸੀਂ ਬ੍ਰਹਿਮੰਡ ਨੂੰ ਸਮਝ ਲਿਆ ਨਾ। ਉਹ ਕਹਿੰਦੇ ਸੀ ਕਿ ਅਸੀਂ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਨਾ, ਇੱਕ ਬਹੁਤ ਵੱਡੇ ਸਾਇੰਟਿਸਟ ਹੈ ਵਿਲੀਅਮਸਨ ਤੇ ਰੇਲੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਇੰਸ ਨੂੰ ਨੜਿੰਨਵੇਂ ਪੁਆਇੰਟ ਕੁਝ ਪ੍ਰਤੀਸ਼ਤ ਤੱਕ ਬਿਲਕੁਲ ਕਲੀਅਰਲੀ ਸਮਝ ਚੁੱਕੇ ਹਾਂ, ਤੇ ਜਿਹੜੀਆਂ ਚੇਂਜਸ ਆਉਣਗੀਆਂ ਨਾ ਉੱਨੀ ਸੌ ਇੱਕ ਤੋਂ ਬਾਅਦ, ਉਹ ਜਸਟ ਡੈਸੀਮਲ ਪੁਆਇੰਟਸ ਤੇ ਹੋਣਗੀਆਂ, ਦਸ਼ਮਲਵ ਤੇ ਹੋਣਗੀਆਂ। ਤੇ ਉੱਨੀ ਸੌ ਸੱਤ ਦੇ ਵਿੱਚ ਕੁਆਂਟਮ ਨੇ ਆ ਕੇ ਸਾਰਾ ਕੁਝ ਹੀ ਚੇਂਜ ਕਰਤਾ। ਉਹ ਜਿਹੜੇ ਕਹਿੰਦੇ ਸੀ ਉਹ ਜਸਟ ਜ਼ੀਰੋ ਪੁਆਇੰਟ ਜ਼ੀਰੋ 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 ਪਰਸੈਂਟ। ਅੱਜ ਸਾਡੀ ਬ੍ਰਹਿਮੰਡ ਦੀ ਕੰਪੋਜੀਸ਼ਨ ਕੀ ਹੈ? ਇਹ ਕੁਆਂਟਮ ਥਿਊਰੀ ਦਾ ਗਿਫਟ ਹੈ। ਅੱਜ ਜੇ ਤੁਸੀਂ ਬ੍ਰਹਿਮੰਡ ਨੂੰ ਸਮਝਦੇ ਹੋ, ਅਸੀਂ ਸਮਝਦੇ ਹਾਂ ਪਾਰਟੀਕਲਸ ਬ੍ਰਹਿਮੰਡ ਹੈ, ਪਾਰਟੀਕਲਸ ਯੂਨੀਵਰਸ ਹੈ, ਤਾਂ ਤੁਸੀਂ ਹੈਰਾਨ ਹੋ ਜਾਓਗੇ, ninety-five percent of our universe consists of dark energy and dark matter। ਪਚਾਨਵੇਂ percent ਉਹ ਹੈ ਜਿਹਨੂੰ ਅੱਜ ਅਸੀਂ ਸਮਝ ਨਹੀਂ ਪਾਏ। ਸਾਡੇ ਲਈ ਕੀ ਹੈ ਡਾਰਕ ਮੈਟਰ ਤੇ ਡਾਰਕ ਐਨਰਜੀ? ਅਸੀਂ ਉਹ ਸਾਡੀਆਂ ਮੈਥਮੈਟੀਕਲ ਕੈਲਕੂਲੇਸ਼ਨਸ ਚ ਆ ਰਹੀ ਹੈ ਥਿਓਰੈਟੀਕਲ ਫਿਜ਼ਿਕਸ ਦੀ, ਪਰ ਅਸੀਂ ਨਹੀਂ ਸਮਝ ਪਾਉਂਦੇ ਡਾਰਕ ਮੈਟਰ ਕੀ ਹੈ ਤੇ ਡਾਰਕ ਐਨਰਜੀ ਕੀ ਹੈ। ਆਲ ਜਿੰਨਾ ਵੀ ਇਹ ਐਟਮਸ ਨਾਲ ਬਣਿਆ ਸੰਸਾਰ ਹੈ ਨਾ ਤੇ ਬ੍ਰਹਿਮੰਡ ਹੈ, that is just five percent of the universe, ਪੰਜ ਪਰਸੈਂਟ। ਪਚਾਨਵੇਂ ਪਰਸੈਂਟ ਉਹ ਹੈ ਜਿੱਥੋਂ ਤੱਕ ਅਸੀਂ ਪਹੁੰਚ ਵੀ ਨਹੀਂ ਸਕਦੇ। ਸਾਇੰਸ ਦੀ ਧਾਰਨਾ ਜੋ ਉੱਨੀ ਸੌ ਇੱਕ ਚ ਸੀ ਤੇ ਜੋ ਦੋ ਹਜ਼ਾਰ ਇੱਕ ਚ ਆ ਕੇ ਹੈ ਨਾ, ਉਹ ਬਿਲਕੁਲ ਡਰਾਸਟਿਕ ਚੇਂਜ ਆ ਗਿਆ। ਅੱਜ ਸਾਇੰਟਿਸਟ ਕਹਿੰਦੇ ਯੂਨੀਵਰਸ ਨੂੰ ਅਸੀਂ ਨਹੀਂ ਸਮਝ ਸਕੇ। ਕਿਉਂ? ਕਿਉਂਕਿ ਉਹਨਾਂ ਨੂੰ ਇੱਕ ਬਿਲਕੁਲ ਡਿਫਰੈਂਟ ਬ੍ਰਹਿਮੰਡ ਮਿਲ ਗਿਆ, ਯੂਨੀਵਰਸ ਮਿਲ ਗਿਆ, ਜਿਹੜਾ ਉਹਨਾਂ ਦੀ ਸਮਝ ਤੋਂ ਬਿਲਕੁਲ ਬਾਹਰ ਹੈ। ਹੁਣ ਮੈਂ ਇੱਕ ਬਕਸੇ ਚੀਜ਼ ਰੱਖ ਦਿੰਨਾ, ਉਹ ਬਕਸੇ ਦੇ ਵਿੱਚ ਬੰਦ ਹੈ ਨਾ ਜਿੰਨਾ ਚਿਰ ਬਕਸਾ ਉੱਪਰੋਂ ਲੌਕ ਹੈ। ਪਰ ਜੇ ਪਾਰਟੀਕਲਸ ਦੀ ਗੱਲ ਕਰੀਏ, if particle is locked inside a box, ਉਹਦੇ ਬਾਹਰ ਹੋਣ ਦੀ ਵੀ ਪੋਸੀਬਿਲਿਟੀ ਉਨੀ ਜ਼ਿਆਦਾ ਜਿੰਨੀ ਉਹਦੇ ਅੰਦਰ ਹੋਣ ਦੀ ਪੋਸੀਬਿਲਿਟੀ ਹੈ। ਉਸ ਲਈ ਇੱਕ ਬਹੁਤ ਵੱਡੀ ਇਕੁਏਸ਼ਨ ਦਿੱਤੀ ਸੀਗੀ, ਅਨਸਰਟੇਨਿਟੀ ਪ੍ਰਿੰਸੀਪਲ ਬਾਈ ਵਰਨਰ ਹਾਈਜ਼ਨਬਰਗ। ਉਹ ਜਿਹੜੀ ਇਹਨਾਂ ਨੇ ਇਕੁਏਸ਼ਨ ਦਿੱਤੀ ਸੀ ਨਾ, that is the center point of quantum physics। ਤੁਸੀਂ ਇਹ ਬੁੱਕ ਪੜ੍ਹੋਗੇ, ਤੁਹਾਨੂੰ ਸਾਰੀ ਕਲੈਰਿਟੀ ਟੋਟਲ। ਆਪਾਂ ਸਟਾਰਟ ਕਿੱਥੋਂ ਕੀਤਾ, ਮੈਂ ਇਹਦੇ 'ਚ ਇੱਕ ਖਾਸ ਚੈਪਟਰ, ਕਿਉਂਕਿ ਇਹ ਬਲਰਾਮ ਜੀ ਨੂੰ ਅਸੀਂ ਪੜ੍ਹਾਈ ਸੀ ਬੁੱਕ, ਸ਼ੈਲੀ ਜੀ ਨੇ ਕਿਹਾ ਸੀ ਵੀ ਇਹਨੂੰ ਕਲੈਰਿਟੀ ਲਿਆਉਣ ਲਈ ਇੱਕ ਵਾਰੀ ਬਲਰਾਮ ਜੀ ਨੂੰ ਪੜ੍ਹਾ ਲਓ। ਅਸੀਂ ਬਲਰਾਮ ਜੀ ਨੂੰ ਪੜ੍ਹਾਈ, ਉਹਨਾਂ ਨੇ ਹਰ ਥਾਂ ਲਾਤਾ, ਇੱਥੇ ਸਮਝ ਨਹੀਂ ਆਇਆ, ਇੱਥੇ ਸਮਝ ਨਹੀਂ ਆਇਆ। ਉਹ ਮੈਂ ਜਿੰਨੇ ਜਿੰਨੇ ਕੁਐਸਚਨ ਮਾਰਕਸ ਆਏ ਸੀ ਨਾ, ਮੈਂ ਹਰ ਚੀਜ਼ ਦੀ ਕਲੈਰਿਟੀ ਪ੍ਰੋਵਾਈਡ ਕੀਤੀ ਹੈ। ਐਂਡ 'ਚ ਉਹਨਾਂ ਨੇ ਕਿਹਾ, ਕਹਿੰਦੇ ਠੀਕ ਹੈ, ਤੇਰੀ ਬੁੱਕ ਬਹੁਤ ਵਧੀਆ ਸਮਝ ਆ ਰਹੀ ਹੈ, ਪਰ ਜਿਹਨੇ ਫਿਜ਼ਿਕਸ ਬਿਲਕੁਲ ਵੀ ਨਹੀਂ ਪੜ੍ਹੀ ਉਹਨੂੰ ਇਹ ਚੀਜ਼ ਸਮਝ ਨਹੀਂ ਆਊਗੀ। ਫਿਰ ਆਪਾਂ ਪਹਿਲਾ ਚੈਪਟਰ ਹੀ ਉਹਦੇ 'ਚ ਐਡ ਕਰਤਾ, ਅ ਬਰੀਫ ਹਿਸਟਰੀ ਆਫ ਫਿਜ਼ਿਕਸ। ਉਹਦੇ 'ਚ ਸਾਰੀ ਚੀਜ਼ ਆਪਾਂ ਫਿਜ਼ਿਕਸ ਦੀ ਕੁਆਂਟਮ ਥਿਊਰੀ ਤੱਕ ਟੋਟਲ ਜਿਹੜੀ ਸੀ ਨਾ, ਉਹ ਪਹਿਲੇ ਚੈਪਟਰ 'ਚ ਪਾਤੀ। ਦੂਜੇ ਚੈਪਟਰ ਤੋਂ ਸਾਡੀ ਬੁੱਕ ਸ਼ੁਰੂ ਹੁੰਦੀ ਹੈ। ਸੋ ਇਹ ਸਾਡਾ ਮੇਨ ਮਕਸਦ ਕੋਈ ਨਹੀਂ, ਆਪਾਂ ਕਿਸੇ ਨੂੰ ਕਨਫਿਊਜ਼ ਨਹੀਂ ਕਰਨਾ ਸਾਇੰਸ ਦੇ ਵਿੱਚ। ਸਾਡਾ ਮੇਨ ਮਕਸਦ ਹੈ ਸਾਇੰਸ ਸਮਝ ਆਉਣੀ ਚਾਹੀਦੀ ਹੈ ਸਾਰਿਆਂ ਨੂੰ। ਸੋ ਇਸ ਮਕਸਦ ਨਾਲ ਆਪਾਂ ਇਹ ਕੰਮ ਕੀਤਾ। ਬਾਕੀ ਇਹ ਕਿਤਾਬ ਮੈਂ ਨਹੀਂ ਲਿਖਣੀ ਸੀ, ਕਿਉਂਕਿ ਇਹ ਦੁਨੀਆ ਦਾ ਸਭ ਤੋਂ ਔਖਾ ਟੌਪਿਕ ਹੈ। ਇਹਨੇ ਮੇਰੀ ਬਹੁਤ ਐਨਰਜੀ ਖਾ ਲਈ ਸੀ। ਮੈਂ ਆਪਦੀ ਪਹਿਲੀ ਕਿਤਾਬ ਲਿਖੀ ਸੀ, ਦੂਜੀ ਵੀ ਉਹਦੇ ਲੈਵਲ ਦੀ ਤਿਆਰ ਪਈ ਹੈ ਮੇਰੀ ਬੁੱਕ, ਉਹ ਵੀ ਬਹੁਤ ਜਲਦੀ ਰਿਲੀਜ਼ ਕਰ ਦਾਂਗੇ। ਮੇਰਾ ਮਕਸਦ ਸੀ ਵੀ ਮੈਂ ਆਪਦੀਆਂ ਕਿਤਾਬਾਂ ਜਿਹੜੀਆਂ ਦੋ ਸਾਇੰਸ ਤੇ ਦੇ ਦਾਂ, ਪਰ ਇਹਨਾਂ ਨੇ ਮੈਨੂੰ ਕਿਹਾ, ਸ਼ੈਲੀ ਜੀ ਨੇ, ਕਹਿੰਦੇ ਸਾਰੇ ਬਹੁਤ ਵੱਡਾ ਕੰਮ ਹੋਊ ਜੇ ਕੁਆਂਟਮ ਫਿਜ਼ਿਕਸ ਤੇ ਕਰ ਲਓ। ਇਹਨਾਂ ਨੂੰ ਬੜੀ ਦੇਰ ਦੀ ਲੋੜ ਸੀ ਕਿਸੇ ਟੀਚਰ ਦੀ, ਕਿਸੇ ਸਕਾਲਰ ਦੀ, ਜੋ ਇਸ ਚੀਜ਼ ਨੂੰ ਲਿਖ ਸਕੇ। ਮੈਂ ਕਿਹਾ ਉਹੋ ਜਿਹਾ ਸਕਾਲਰ ਤਾਂ ਹੈ ਨਹੀਂ, ਮੈਂ ਤਾਂ ਸਕੂਲ 'ਚ ਪੜ੍ਹਾਉਣ ਵਾਲਾ ਅਧਿਆਪਕ ਹਾਂ, ਪਰ ਮੈਂ ਕੁਆਂਟਮ ਫਿਜ਼ਿਕਸ ਨੂੰ ਸਮਝਦਾ, ਮੇਰੀ ਬੇਸਿਕ ਅੰਡਰਸਟੈਂਡਿੰਗ ਬਣਦੀ ਹੈ। ਵੱਡੀ ਗੱਲ ਇਹ ਆ ਵੀ ਮੈਂ ਸੌਖੀ ਕਰਕੇ ਹਰ ਚੀਜ਼ ਨੂੰ ਸਮਝਾਉਣ ਦੀ ਉਹ ਮੇਰੇ 'ਚ ਕੈਪੇਬਿਲਿਟੀ ਹੈ, ਉਹ ਮੈਂ ਆਪਦੀ ਕੈਪੇਬਿਲਿਟੀ ਸਮਝਦਾ, ਮੈਂ ਟਰਾਈ ਕਰਦਾ। ਤੇ ਜਦੋਂ ਮੈਂ ਲਿਖੀ ਨਾ, ਉਹ ਬੁੱਕ ਪੂਰੀ ਹੋਈ, ਮੈਨੂੰ ਖੁਦ ਖੁਸ਼ੀ ਹੋਈ ਇਹ ਬੁੱਕ ਹੋ ਗਈ। ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਜਲਦੀ ਛਾਪੋ, ਇਹ ਬੁੱਕ ਰੈਡੀ ਹੈ। ਮੈਂ ਜ਼ਿਆਦਾ ਗੱਲਾਂ ਨਾ ਕਰਦਾ, ਸ਼ੈਲੀ ਜੀ ਨੂੰ ਵੀ ਕਹੂੰ ਦੋ ਕੁ ਮਿੰਟ ਆ ਜਾਓ ਤੇ ਕੁਝ ਕਹੋ।
ਮਨਦੀਪ ਚਾਹਲ ਸਰ ਦੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆਏ ਨੇ ਜੀ। ਅਸੀਂ ਮੈਂ ਲਗਭਗ ਦੋ ਹਜ਼ਾਰ ਪੰਦਰਾਂ 'ਚ ਜਦੋਂ ਆਟੋਮਾਟ ਸ਼ੁਰੂ ਕੀਤਾ ਤਾਂ ਮੇਰੇ ਨਾਲ ਕੁਝ ਦੋਸਤ ਸੀਗੇ ਜਿਹੜੇ ਜੁੜਦੇ ਗਏ ਹਰ ਸਾਲ ਇੱਕ, ਦੋ, ਤਿੰਨ ਇੱਦਾਂ ਕਰਕੇ। ਤਾਂ ਪਿਛਲੇ ਚਾਰ ਕੁ ਸਾਲਾਂ ਤੋਂ ਮੈਂ, ਬਲਰਾਮ ਭਾ, ਚਰਨ ਅੰਕਲ, ਮੇਰੇ ਦੋਸਤ ਆ ਪਵਨ, ਮੇਰੇ ਹਸਬੈਂਡ ਸਤਪਾਲ, ਅਸੀਂ ਇੱਕ ਚੀਜ਼ ਮਿਸ ਕਰਦੇ ਸੀਗੇ ਵੀ ਸਾਡੇ ਪਬਲੀਕੇਸ਼ਨ ਦੇ ਵਿੱਚ ਜਾਂ ਸਾਡੇ ਤੋਂ ਬਿਨਾਂ ਵੀ ਵੀ ਸਾਇੰਸ ਦੇ ਉੱਤੇ ਬਿਲਕੁਲ ਵੀ ਕੰਮ ਨਹੀਂ ਹੋ ਰਿਹਾ, ਤੇ ਖਾਸ ਤੌਰ ਤੇ ਬੱਚਿਆਂ ਦੇ ਲਈ ਤਾਂ ਬਿਲਕੁਲ ਹੀ ਨਹੀਂ ਹੋ ਰਿਹਾ ਹੈਗਾ, ਕਿਉਂਕਿ ਜਿਹੜੀ ਲੈਂਗੁਏਜ ਬੈਰੀਅਰ ਆ, ਪਿੰਡਾਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਅੱਗੇ ਪਲੱਸ ਟੂ ਦੇ ਵਿੱਚ ਜਾਂ ਅੱਗੇ ਦੇ ਜਿਹੜੇ ਫੀਲਡ ਆ, ਉਹ ਸਾਇੰਸ 'ਚ ਨਹੀਂ ਜਾ ਪਾ ਰਹੇ ਜਾਂ ਸਾਇੰਸ ਉਹਨਾਂ ਨੂੰ ਸਮਝ ਨਹੀਂ ਆ ਰਹੀ। ਈਵਨ ਜਿਹੜਾ ਮੇਰਾ ਸਰਕਲ ਸੀਗਾ ਕਾਲਜ ਦਾ, ਉਹ ਜ਼ਿਆਦਾਤਰ ਬੱਚੇ ਬੀ ਐਸ ਸੀ ਦੇ ਸੀਗੇ, ਪਰ ਜਦੋਂ ਵੀ ਮੈਂ ਉਹਨਾਂ ਨੂੰ ਕੋਈ ਫਿਜ਼ਿਕਸ ਦੀ ਕੋਈ ਚੀਜ਼ ਪੁੱਛਣੀ ਤਾਂ ਉਹਨਾਂ ਨੇ ਕਹਿਣਾ ਵੀ ਯਾਰ ਇਹ ਸਾਡੇ ਜਿਹੜੇ ਮੈਡਮਾਂ ਨੇ ਨਾ ਜਾਂ ਸਰ ਨੇ, ਸਾਨੂੰ ਉਹ ਸਿਰਫ ਇਕੁਏਸ਼ਨ ਸਮਝਾਉਂਦੇ ਨੇ, ਇਕੁਏਸ਼ਨ ਦੇ ਰੱਟੇ ਲਵਾਉਂਦੇ ਆ, ਸਾਨੂੰ ਥੀਰੀ ਬਿਲਕੁਲ ਸਮਝ ਨਹੀਂ ਆ ਰਹੀ ਵੀ ਇਹ ਕਰ ਕਿਉਂ ਰਹੇ ਆ, ਇਹਦਾ ਪਰਪਸ ਕੀ ਆ। ਤਾਂ ਉਹ ਉਹ ਪਰਪਸ ਕੀ ਆ, ਵੀ ਸਮਝਣਾ ਕੀ ਹੈਗਾ, ਇਹ ਕਰ ਕਿਉਂ ਰਹੇ ਆ ਅਸੀਂ। ਤਾਂ ਉਹਦੇ ਲਈ ਸਾਡੇ ਲਈ ਸਾਨੂੰ ਇੱਕੋ ਹੀ ਬੈਰੀਅਰ ਸੀਗਾ ਵੀ ਸਾਨੂੰ ਕੋਈ ਸਟੂ ਟੀਚਰ ਚਾਹੀਦਾ ਸੀ ਇੱਦਾਂ ਦਾ ਜਿਹੜਾ ਸਟੂਡੈਂਟਸ ਨੂੰ ਸੰਬੋਧਨ ਹੋ ਕੇ ਕਿਤਾਬ ਲਿਖ ਸਕੇ, ਵੀ ਉਹ ਸਮਝ ਸਕੇ ਵੀ ਜਿਹੜਾ ਰੀਡਰ ਇਹਨੂੰ ਪੜ੍ਹ ਰਿਹਾ ਉਹ ਕੋਈ ਸਾਇੰਸ ਫੀਲਡ ਦਾ ਬੰਦਾ ਨਹੀਂ ਹੈਗਾ। ਅਸੀਂ ਇਹ ਕਿਸੇ ਗਿਆਨੀ ਬੰਦੇ ਲਈ ਬਿਲਕੁਲ ਵੀ ਨਹੀਂ ਲਿਖੀਆਂ ਜਿਹੜਾ ਪਹਿਲਾਂ ਹੀ ਮਾਸਟਰਸ ਜਾਂ ਪੀ ਐਚ ਡੀ ਕਰੀ ਬੈਠਾ ਆ। ਇਹ ਅਸੀਂ ਉਹਨਾਂ ਬੰਦਿਆਂ ਲਈ ਲਿਖਿਆ ਨੇ ਜਿਹੜੇ ਇਹ ਸਾਇੰਸ ਨੂੰ ਪੜ੍ਹਨਾ ਚਾਹੁੰਦੇ ਆ, ਸਮਝਣਾ ਚਾਹੁੰਦੇ ਆ, ਬਟ ਲੈਂਗੁਏਜ ਹਮੇਸ਼ਾ ਉਹਨਾਂ ਦੇ ਰਸਤੇ 'ਚ ਇੱਕ ਬੈਰੀਅਰ ਬਣਦੀ ਰਹੀ ਆ ਤੇ ਉਹਨਾਂ ਨੂੰ ਲੱਗਦਾ ਰਿਹਾ ਕਿ ਇਹ ਸਾਡੇ ਵੱਸ ਦੀ ਗੱਲ ਨਹੀਂ। ਜਦੋਂ ਨਿਊਟਨ ਤੋਂ ਹਿੱਗਸ ਬੋਸਨ 'ਤੇ ਅਸੀਂ ਕੰਮ ਕਰ ਰਹੇ ਸੀ ਤਾਂ ਜਿਹੜਾ ਉਹਦਾ ਲਾਸਟ ਚੈਪਟਰ ਸੀਗਾ ਉਹ ਕੁਆਂਟਮ 'ਤੇ ਸੀਗਾ। ਤੇ ਮੈਂ ਉਹਦੇ 'ਚ ਜਦੋਂ ਉਹਨੂੰ ਪੜ੍ਹਿਆ ਤੇ ਮੈਂ ਮਨਦੀਪ ਜੀ ਨੂੰ ਕਿਹਾ, ਮੈਂ ਕਿਹਾ ਵੀ ਸਰ ਇਹ ਵੀਹ ਪੇਜ ਤੁਸੀਂ ਇਹ 'ਤੇ ਲਿਖੇ ਨੇ, ਵੀ ਮੈਨੂੰ ਤਾਂ ਇਹ ਸਮਝ ਆ ਗਿਆ ਕਿਉਂਕਿ ਮੇਰਾ ਇਹਦੇ 'ਚ ਪਰਸਨਲ ਇੰਟਰਸਟ ਆ, ਬਟ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਹੋਰ ਖੋਲ੍ਹ ਕੇ ਲਿਖਣ ਦੀ ਲੋੜ ਆ। ਵੈਸੇ ਵੀ ਐਜ਼ ਅ ਪਬਲਿਸ਼ਰ ਮਤਲਬ ਮੈਂ ਥੋੜ੍ਹਾ ਲਾਲਚ ਕਰ ਰਹੀ ਸੀਗੀ ਵੀ ਮੈਨੂੰ ਇੱਕ ਬੰਦਾ ਮਿਲ ਗਿਆ ਵੀ ਹੁਣ ਅਸੀਂ ਇਹ ਤੋਂ ਕੰਮ ਐਟਲੀਸਟ ਕਰਵਾ ਲਈਏ, ਕਿਉਂਕਿ ਐਜ਼ ਅ ਪਬਲਿਸ਼ਰ ਕੰਮ ਕਰਾਉਣਾ ਬਹੁਤ ਔਖਾ ਆ। ਤੁਸੀਂ ਆਇਡੈਂਟੀਫਾਈ ਕਰਨਾ ਕਿ ਆਹ ਬੰਦਾ ਕੰਮ ਕਰ ਸਕਦਾ ਆ ਤੇ ਉਹਨੂੰ ਪੁਸ਼ ਕਰਨਾ। ਮੈਂ ਮੈਨੂੰ ਬਹੁਤ ਸਾਰੇ ਬੰਦੇ ਕਹਿੰਦੇ ਵੀ ਤੇਰਾ ਕੰਮ ਕੀ ਹੈ? ਮੈਂ ਕਿਹਾ ਮੇਰਾ ਕੰਮ ਸਿਰਫ ਐਨਰਜੀ ਦੇਣਾ ਹੈ, ਐਨਰਜੀ ਸਰਕੂਲੇਟ ਕਰਨਾ ਹੈ ਅੱਗੇ, ਤੇ ਉਹ ਵੀ ਪੋਜ਼ੀਟਿਵ ਐਨਰਜੀ, ਵੀ ਜਿੱਥੇ ਵੀ ਮੈਨੂੰ ਲੱਗਦਾ ਇਹ ਬੰਦਾ ਕੰਮ ਕਰ ਸਕਦਾ ਤੇ ਮੈਂ ਉੱਥੇ ਐਨਰਜੀ ਲਾਵਾਂ ਤਾਂ ਕਿ ਉਹ ਕੰਮ ਕਰਨ। ਤਾਂ ਮੈਂ ਇਹਨਾਂ ਨੂੰ ਪੁਸ਼ ਕੀਤਾ, ਫਿਰ ਇਹਨਾਂ ਨੇ ਕਿਤਾਬ ਲਿਖੀ। ਇਹਦੇ ਵਿੱਚ ਬਲਰਾਮ ਜੀ ਦਾ ਯੋਗਦਾਨ ਇਹ ਰਿਹਾ ਕਿ ਉਹ ਉਹ ਆਪਣੇ ਫੀਲਡ 'ਚ ਬਹੁਤ ਜ਼ਿਆਦਾ ਬਿਜ਼ੀ ਆ ਟਰਾਂਸਲੇਸ਼ਨ 'ਚ, ਬਟ ਅਸੀਂ ਸਾਡੀ ਦੋਵਾਂ ਦੀ ਇੱਕੋ ਹੀ ਸੀ ਵੀ ਅਸੀਂ ਸਟੂਡੈਂਟਸ ਨੂੰ ਖਾਸ ਤੌਰ 'ਤੇ, ਸਟੂਡੈਂਟ ਚਾਹੇ ਪੰਜਾਹ ਸਾਲ ਦਾ ਹੋਵੇ, ਇਸ ਅਸੀਂ ਆਪਦੇ ਆਪ ਨੂੰ ਸਟੂਡੈਂਟ ਮੰਨਦੇ ਹਾਂ ਸਾਇੰਸ ਦੇ, ਤਾਂ ਇਹ ਸਾਡੇ ਲਈ ਸੀਗਾ ਵੀ ਸਾਨੂੰ ਇਹ ਸਮਝ ਆਵੇ। ਤਾਂ ਉਹਨਾਂ ਨੇ ਉਹਨੂੰ ਰਿਵਿਊ ਕੀਤਾ। ਫਿਰ ਸਾਡੇ ਖਾਲਸਾ ਕਾਲਜ ਤੋਂ ਇੱਕ ਟੀਚਰ ਮਿਲੇ ਸੀਗੇ ਤੇ ਉਹਨਾਂ ਨੇ ਨਿਊਟਨ ਤੋਂ ਹਿੱਗਸ ਬੋਸਨ ਆਪਦੀ ਜਿਹੜੀ ਉਹਨਾਂ ਦੀ ਵਰਕਸ਼ਾਪ ਸੀ ਉਹ 'ਚ ਡਿਸਕਸ ਕੀਤੀ ਸੀ। ਤਾਂ ਮੈਨੂੰ ਅੰਮ੍ਰਿਤਸਰ ਮਿਲੇ ਤਾਂ ਮੈਂ ਉਹਨਾਂ ਦਾ ਨੰਬਰ ਲੈਤਾ, ਸਰ ਨਾਲ ਵੀ ਉਹਨਾਂ ਦਾ ਕੰਟੈਕਟ ਹੋਇਆ, ਉਹਨਾਂ ਨੇ ਵੀ ਕਿਤਾਬ ਨੂੰ ਪੜ੍ਹਿਆ ਤੇ ਸੁਜੈਸ਼ਨ ਦਿੱਤੇ ਕੁਝ ਵੀ ਇਹ ਕਰ ਸਕਦੇ ਹੋ। ਤਾਂ ਇੱਦਾਂ ਕਰਦੇ ਕਰਾਉਂਦੇ ਜਿਹੜੀ ਇਹ ਕਿਤਾਬ ਆ ਤੁਹਾਡੇ ਤੱਕ ਆਈ ਹੈਗੀ। ਇਹ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਅਸੀਂ ਕੋਈ ਆਪਦੇ ਆਪ ਨੂੰ ਕੁਛ ਗਿਆਨ ਦੇ ਉਹ 'ਚ ਕਰਨਾ ਆ। ਸਾਡਾ ਸਿਰਫ ਇਹ ਸੀ ਕਿ ਪੰਜਾਬੀ ਲਿਟਰੇਚਰ ਦੇ ਵਿੱਚ ਹਿਸਟਰੀ, ਸਾਇੰਸ, ਇਕਨੋਮਿਕਸ, ਅਲੱਗ-ਅਲੱਗ ਜੋਨਰ ਦੇ ਵਿੱਚ ਕੰਮ ਹੋਵੇ, ਤੇ ਸਾਇੰਸ ਦੇ ਲਈ ਅਸੀਂ ਲੱਕੀ ਹਾਂ ਕਿ ਸਾਨੂੰ ਮਨਦੀਪ ਜੀ ਮਿਲੇ ਜਿਨ੍ਹਾਂ ਨੇ ਬਹੁਤ ਈਜ਼ੀ ਲੈਂਗੁਏਜ ਦੇ ਵਿੱਚ ਸਾਡੇ ਸਾਰਿਆਂ ਦੇ ਲਈ ਇਹ ਤਿੰਨ ਕਿਤਾਬਾਂ ਤਿਆਰ ਕੀਤੀਆਂ। ਤੀਸਰੀ ਕਿਤਾਬ ਹੋਪਫੁਲੀ ਅਸੀਂ ਦਸੰਬਰ ਤੱਕ ਰਿਲੀਜ਼ ਕਰਾਂਗੇ। Thank you, thank you so much Mandeep ji.